ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਦੇ ਵਿਸ਼ੇਸ਼ ਯਤਨਾਂ ਸਦਕਾ ਪੂਰੇ ਪੰਜਾਬ ਦੇ ਵਿੱਚ ਸਕੂਲਾਂ ਦੀ ਇੱਕ ਨੁਹਾਰ ਬਦਲ ਗਈ ਹੈ। ਸਕੂਲਾਂ ਦੇ ਵਿੱਚ ਨਵੇਂ ਕਮਰੇ, ਨਵੇਂ ਖੇਡ ਮੈਦਾਨ, ਨਵੀਆਂ ਚਾਰ ਦੀਵਾਰੀਆਂ, ਕਲਾਸਰੂਮਾਂ ਦੀ ਰਿਪੇਅਰ, ਬਾਕੀ ਹੋਰ ਰਿਪੇਅਰਸ, ਟੋਇਲਟਸ, ਲੜਕਿਆਂ ਲਈ ਲਹਿਦੀਆਂ, ਲੜਕੀਆਂ ਲਈ ਲਹਿਦੇ। ਇਸ ਦੇ ਤਹਿਤ ਹੀ ਅੱਜ ਖੇੜਾ ਬਲਾਕ ਦੇ ਵਿੱਚ ਸਰਕਾਰੀ ਹਾਈ ਸਮਾਰਟ ਸਕੂਲ ਰਜਿੰਦਰਗੜ੍ਹ ਵਿਖੇ 10 ਵਜੇ ਸਾਡੇ ਮਾਨਯੋਗ ਹਲਕਾ ਵਿਧਾਇਕ ਲਖਵੀਰ ਸਿੰਘ ਜੀ ਰਾਏ ਉਦਘਾਟਨ ਕਰ ਰਹੇ ਨੇ। ਉਹਦੇ ਨਾਲ ਹੀ
ਹਲਕਾ ਫਤਿਹਗੜ੍ਹ ਸਾਹਿਬ ਦੇ ਸਾਰੇ ਸਕੂਲਾਂ ਨੂੰ ਨਮੂਨੇ ਦੇ ਸਕੂਲ ਬਣਾਇਆ ਜਾ ਰਿਹਾ ਹੈ ਤਾਂ ਕਿ ਵਿਦਿਆਰਥੀਆਂ ਦਾ ਸਰਕਾਰੀ ਸਕੂਲਾਂ ਵੱਲ ਹੋਰ ਰੁਝਾਨ ਵਧੇ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਖੇੜੀ ਭਾਈਕੇ ਵਿਖੇ ਵੱਖ-ਵੱਖ ਕਾਰਜਾਂ ਦਾ ਉਦਘਾਟਨ ਕਰਨ ਮੌਕੇ ਵਿਦਿਆਰਥੀਆਂ ਅਤੇ ਮਾਪਿਆਂ ਨੂੰ ਸੰਬੋਧਨ ਕਰਦੇ ਹੋਏ ਕਹੇ। ਵਿਧਾਇਕ ਰਾਏ ਨੇ ਕਿਹਾ ਕਿ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਪੰਜਾਬ ਸਰਕਾਰ ਵੱਲੋਂ ਇਤਿਹਾਸਕ ਫੈਸਲੇ ਕੀਤੇ ਗਏ ਹਨ ਅਤੇ ਇਨ੍ਹਾਂ ਫੈਸਲਿਆਂ ਦੀ ਬਦੌਲਤ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਪ੍ਰਾਈਵੇਟ ਸਕੂਲਾਂ ਦੀ ਤਰਜ਼ ਤੇ ਅਤਿ ਆਧੁਨਿਕ ਡਿਜੀਟਲ ਸਹੂਲਤਾਂ ਨਾਲ ਪੜ੍ਹਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਅਧਿਆਪਕਾਂ ਦੀ ਘਾਟ ਪੂਰੀ ਕਰਨ ਲਈ ਕਰੀਬ 20,000 ਅਧਿਆਪਕਾਂ ਦੀ ਭਰਤੀ ਕੀਤੀ ਗਈ ਹੈ। ਇਸ ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ, ਬਲਾਕ ਖੇੜਾ ਕੋਆਰਡੀਨੇਟਰ ਨੇ ਕਿਹਾ ਕਿ ਸਿੱਖਿਆ ਦੇ ਵਿੱਚ ਆਈ ਨਵੀਂ ਕ੍ਰਾਂਤੀ ਦੇ ਕਾਰਨ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੇ ਦਾਖਲਿਆਂ ਦੀ ਗਿਣਤੀ ਵੱਧ ਰਹੀ ਹੈ ਅਤੇ ਮਾਪਿਆਂ ਦਾ ਰੁਝਾਨ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਸਰਕਾਰੀ ਸਕੂਲਾਂ ਵੱਲ ਵੱਧ ਰਿਹਾ ਹੈ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸੁਸ਼ੀਲ ਨਾਥ, ਉਪ ਜ਼ਿਲ੍ਹਾ ਸਿੱਖਿਆ ਅਫਸਰ ਦੀਦਾਰ ਸਿੰਘ ਮਾਂਗਟ, ਬਿੱਕਰ ਸਿੰਘ ਰਜਿੰਦਰਗੜ੍ਹ, ਬਲਜਿੰਦਰ ਸਿੰਘ ਸਰਪੰਚ, ਹੈਪੀ ਸਰਪੰਚ ਭੈਣੀ ਕਲਾਂ, ਦਫ਼ਤਰ ਸਕੱਤਰ ਬਹਾਦਰ ਖਾਨ, ਹਰਮੇਸ਼ ਪੂਨੀਆ, ਪ੍ਰਹਿਲਾਦ ਸਿੰਘ, ਗੁਰਵਿੰਦਰ ਸਿੰਘ ਚੁੰਨੀ, ਗੁਰਮੀਤ ਸਿੰਘ, ਮਨਜੀਤ ਸਿੰਘ ਲੋਹਾ ਖੇੜੀ, ਖੁਸ਼ਵੰਤ ਸਿੰਘ, ਰਣਧੀਰ ਸਿੰਘ, ਸ਼ਕੀਲ ਮੁਹੰਮਦ, ਬਲਜੀਤ ਸਿੰਘ, ਅਮਰਜੀਤ ਸਿੰਘ CHT, Gurnam Singh, Prabhjot Kaur sarpanch Kheri Bhaiki, Rupinder Kaur NRI, Amrik Singh ਸਾਬਕਾ ਸਰਪੰਚ, ਬਹਾਦਰ ਸਿੰਘ, ਆਤਰ ਸਿੰਘ ਪੰਚ, ਪ੍ਰਾਇਮਰੀ ਸਕੂਲ ਅਤੇ ਮਿਡਲ ਸਕੂਲ ਦਾ ਸਮੁੱਚਾ ਸਟਾਫ, ਪਿੰਡ ਦੇ ਪਤਵੰਤੇ ਸੱਜਣ, ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਸੁਖਵੀਰ ਸਿੰਘ ਬਲਾਕ ਪ੍ਰਧਾਨ ਸਮੇਤ ਆਪ ਆਗੂ ਅਤੇ ਬੱਚੇ ਹਾਜ਼ਰ ਸਨ।
ਕਰਦੇ ਹੋਏ 2890 ਕਰੋੜ ਸੜਕਾਂ ਲਈ ਰੱਖਿਆ। ਆਹ ਸਾਲ ਸਾਰੀਆਂ ਸੜਕਾਂ ਬਣਾ ਕੇ ਦੇਵਾਂਗੇ। ਸਾਰੀਆਂ ਤੁਸੀਂ ਸੜਕਾਂ ਤੇ ਦੇਖੋਗੇ, ਇਸ ਸਾਲ ਤੁਹਾਨੂੰ ਨਵੀਆਂ ਮਿਲਣਗੀਆਂ। ਸੋ ਇਹ ਤੁਹਾਡੀ ਸਰਕਾਰ ਤੁਹਾਡੇ ਸੇਵਾ ਵਿੱਚ ਹੈ। ਅੱਜ ਹੋਰ ਵੀ ਪਿੰਡਾਂ 'ਚ ਜਾਣਾ, ਅੱਗੇ ਪ੍ਰੋਗਰਾਮ ਬਹੁਤ ਨੇ। ਤੁਸੀਂ ਸਾਰੇ ਗਰਮੀ ਦੇ ਸੀਜ਼ਨ 'ਚ ਆਏ ਹੋ, ਸਾਰਿਆਂ ਦਾ ਧੰਨਵਾਦ। ਬਹੁਤ ਸਾਰੇ ਸਰਪੰਚ ਸਾਹਿਬਾਨ ਬੈਠੇ ਆ, ਮੈਂ ਨਾਂ ਨਹੀਂ ਲੈ ਸਕਿਆ ਕਿਉਂਕਿ ਸਾਰੇ ਆਪਣੇ ਨੇ। ਜੇ ਕੋਈ ਜੈਲਦਾਰ ਸਾਹਿਬ ਨਹੀਂ ਬੈਠੇ, ਜੇ ਰਹਿ ਜਾਂਦਾ ਫਿਰ ਪ੍ਰੋਬਲਮ ਆ ਜਾਂਦੀ ਹੈ। ਸੋ ਸਾਰਿਆਂ ਦਾ ਧੰਨਵਾਦ। ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਰੰਗਲਾ ਪੰਜਾਬ ਪੰਜਾਬ ਤਾਂ ਬਣੂਗਾ ਜੇ ਤੁਹਾਡਾ ਪਿੰਡ ਰੰਗਲਾ ਬਣੂਗਾ, ਜੇ ਸਾਡਾ ਸਕੂਲ ਰੰਗਲਾ ਬਣੂਗਾ, ਜੇ ਸਾਡੇ ਹਸਪੀਟਲ ਰੰਗਲੇ ਬਣਨਗੇ, ਤਾਂ ਪੰਜਾਬ ਰੰਗਲਾ ਬਣੂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਪਿੰਡ ਖੇੜੀ ਭਾਈਕੀ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸੁਸ਼ੀਲ ਨਾਥ ਜੀ ਔਰ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਸਤਿਕਾਰਯੋਗ ਲੀਡਰ ਸਾਹਿਬਾਨ, ਸਾਡੇ ਡੀਪੀਆਰਓ ਰਾਜਕੁਮਾਰ ਜੀ, ਸਾਡੀ ਇਸ ਪਿੰਡ ਤੋਂ ਸਰਪੰਚ ਪ੍ਰਭਜੋਤ ਕੌਰ ਜੀ ਔਰ ਇਸ ਪਿੰਡ ਤੋਂ ਹੀ ਸਾਬਕਾ ਸਰਪੰਚ ਸਾਡਾ ਨੌਜਵਾਨ ਫਤਿਹ ਸਿੰਘ, ਉਹਨੂੰ ਮੈਂ ਜ਼ਰੂਰ ਇੱਥੇ ਉਹਨਾਂ ਦਾ ਜ਼ਿਕਰ ਕਰਨਾ ਚਾਹਾਂਗਾ। ਔਰ ਇਸ ਪਿੰਡ ਦੇ ਸਾਰੇ, ਮੇਰੇ ਤਾਂ ਨਾਨਕਾ ਪਿੰਡ ਹੈ, ਮਾਮੇ ਬੈਠੇ ਨੇ, ਸਾਰੀ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ, ਸਾਡੀਆਂ ਮਾਤਾਵਾਂ, ਭੈਣਾਂ, ਪਿਆਰੇ ਬੱਚੇ, ਸਾਡੇ ਸਕੂਲ ਦੇ ਹੈੱਡ ਟੀਚਰ ਸਾਹਿਬਾਨ, ਟੀਚਰ ਸਾਹਿਬਾਨ, ਅੱਜ ਜਿਹੜੇ ਪ੍ਰੋਗਰਾਮ ਹੋ ਰਹੇ ਨੇ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਦੋਂ ਤੁਹਾਡੇ ਕੋਲੋਂ ਵੋਟਾਂ ਲਈਆਂ ਸੀ ਤਾਂ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਆਪਣੇ ਪਿੰਡ-ਪਿੰਡ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਹਰ ਇੱਕ ਨੂੰ ਫ੍ਰੀ ਇਲਾਜ ਦੇਵਾਂਗੇ। ਦੋ ਕੰਮ ਤੇ ਜ਼ਿਆਦਾ ਫੋਕਸ ਸੀ, ਇੱਕ ਸਿੱਖਿਆ, ਇੱਕ ਹੈਲਥ। ਔਰ ਅੱਜ ਸਭ ਤੋਂ ਵੱਧ ਜਿਹੜਾ ਬਜਟ ਹੈ ਉਹ ਸਿੱਖਿਆ ਤੇ ਹੈ। 12% ਪੰਜਾਬ ਦਾ ਜਿੰਨਾ ਬਜਟ ਬਣਿਆ ਉਹ ਸਾਰੀ ਸਿੱਖਿਆ ਤੇ ਹੈ। ਇਹ ਪਹਿਲੀ ਵਾਰ ਹੈ ਕਿ ਸਿੱਖਿਆ ਤੇ 12% ਬਜਟ ਹੈ। ਨਹੀਂ ਕਿੰਨਾ ਹੁੰਦਾ ਸੀ? 2-4%। ਹਜ਼ਾਰਾਂ ਕਰੋੜਾਂ ਰੁਪਈਆ ਜਿਹੜਾ ਸਕੂਲਾਂ ਤੇ ਲੱਗ ਰਿਹਾ। ਸਾਡੇ ਸਕੂਲ ਤੇ ਵੀ 10,11,000 ਰੁਪਈਆ ਖਰਚਿਆ ਗਿਆ ਆਪਣੀ ਸਰਕਾਰ ਵੱਲੋਂ। ਕੋਈ ਪਿੰਡ ਐਸਾ ਨਹੀਂ ਪੰਜਾਬ ਦਾ ਜਿੱਥੇ ਸਕੂਲਾਂ 'ਚ ਪੈਸਾ ਨਹੀਂ ਪਹੁੰਚਿਆ। ਅੱਜ ਹੁਣ 19,200 ਪੰਜਾਬ ਦੇ ਸਕੂਲ ਨੇ। ਆਪਣੀ ਸਰਕਾਰ ਬਣਨ ਤੋਂ ਪਹਿਲਾਂ ਮੈਂ ਕਈ ਪਿੰਡਾਂ 'ਚ ਗਿਆ, ਮਹਿਤਾਬਗੜ੍ਹ ਦੀ ਗੱਲ ਕਰਦੇ ਆ, ਉੱਥੇ ਸਕੂਲ ਦੇ ਨਾਲ ਟੋਭਾ ਸੀ। ਜਦੋਂ ਮੈਂ ਐਮਐਲਏ ਬਣ ਕੇ ਗਿਆ ਤਾਂ ਉਹ ਕਹਿਣ ਲੱਗੇ, ਐਮਐਲਏ ਸਾਹਿਬ, ਅਸੀਂ ਬੱਚਿਆਂ ਨੂੰ ਕੀ ਪੜ੍ਹਾਈਏ, ਸਾਡੀ ਤਾਂ ਜਾਨ ਹਮੇਸ਼ਾ ਕੰਡੀ 'ਚ ਰਹਿੰਦੀ ਹੈ। ਮੈਂ ਕਿਹਾ, ਕੀ ਗੱਲ ਜੀ? ਆ ਛੋਟੇ ਛੋਟੇ ਬੱਚੇ ਪੜ੍ਹਦੇ ਆ, ਆ ਟੋਭੇ 'ਚ ਜਾਂਦੇ ਆ ਘਰ ਨੂੰ, ਟੋਭੇ 'ਚ ਗਿਰ ਸਕਦੇ ਆ, ਰਿਸੈਸ 'ਚ ਜਾਂਦੇ ਆ ਘਰ ਨੂੰ ਤਾਂ ਟੋਭੇ 'ਚ ਗਿਰ ਸਕਦੇ ਆ, ਸਾਨੂੰ ਤਾਂ ਡਰ ਲੱਗਿਆ ਰਹਿੰਦਾ। ਬਰਸਾਤ ਆਉਂਦੀ ਹੈ, ਸੱਪ ਸਲੂੰਡੀ ਨਿਕਲਦੇ ਆ, ਕਿਸੇ ਬੱਚੇ ਦਾ ਨੁਕਸਾਨ ਹੋ ਸਕਦਾ। ਸਾਡੀ ਕਿਸੇ ਨੇ ਨਹੀਂ ਸੁਣੀ। ਲੇਕਿਨ ਅੱਜ ਤੁਹਾਡੀ ਸਰਕਾਰ ਨੇ ਪੰਜਾਬ ਦਾ ਇੱਕ ਵੀ ਸਕੂਲ ਐਸਾ ਨਹੀਂ ਜਿੱਥੇ ਬਾਉਂਡਰੀ ਵਾਲ ਨਹੀਂ, ਸਾਰੇ ਬਾਉਂਡਰੀ ਵਾਲ ਬਣੇ, ਲੱਖਾਂ ਕਰੋੜਾਂ ਅਰਬਾਂ ਰੁਪਈਆ ਖਰਚ ਕਰਕੇ ਬਣਾਈਆਂ। ਹਰ ਇੱਕ ਸਕੂਲ 'ਚ ਸਮਾਰਟ ਸਕੂਲ ਕਲਾਸਰੂਮ ਬਣਾਇਆ, ਨਵੇਂ ਰੂਮਸ ਬਣ ਰਹੇ ਨੇ। ਸਾਡੀਆਂ ਧੀਆਂ ਭੈਣਾਂ ਬੱਚੀਆਂ, ਬਹੁਤ ਸਾਰੇ ਐਸੇ ਸਕੂਲ ਸੀ ਜਿੱਥੇ ਬੱਚਿਆਂ ਲਈ ਟਾਇਲਟਸ ਨਹੀਂ ਸੀ, ਸਪੈਸ਼ਲ ਟਾਇਲਟਸ ਬਣੇ ਨੇ। ਹੁਣ ਪੰਜਾਬ ਦਾ ਇੱਕ ਵੀ ਸਕੂਲ ਐਸਾ ਨਹੀਂ ਸਰਕਾਰੀ ਜਿੱਥੇ ਟਾਇਲਟ ਨਹੀਂ।
ਅੱਜ ਅਸੀਂ ਸਿੱਖਿਆ ਕ੍ਰਾਂਤੀ ਤੇ ਬੋਲਣ ਆਏ ਹਾਂ। ਹਰ ਇੱਕ ਪਿੰਡ 'ਚ ਜਾ ਰਹੇ ਆ। ਫਤਿਹਗੜ੍ਹ ਸਾਹਿਬ ਦੇ 155 ਪਿੰਡਾਂ 'ਚ ਮੈਨੂੰ ਲੱਗਦਾ ਦੋ ਤਿੰਨ ਪਿੰਡ ਰਹਿ ਗਏ ਹੁਣੇ, ਵੱਧ ਤੋਂ ਵੱਧ ਜਿਹੜੇ ਸਕੂਲ ਬੰਦ ਹੋ ਗਏ, ਉਹ ਵੀ ਉਹ ਸਕੂਲ, ਸਾਰੇ ਸਕੂਲਾਂ 'ਚ ਆਪਾਂ ਗ੍ਰਾਂਟ ਪਹੁੰਚਾਈ ਹੈ। 8 ਕਰੋੜ 55 ਲੱਖ ਆ ਸਾਲ ਦੇ ਵਿੱਚ ਸਾਰਿਆਂ ਨੂੰ ਗ੍ਰਾਂਟ ਆਈ ਹੈ ਸਕੂਲਾਂ ਸਕੂਲਾਂ 'ਚ। ਪਿੰਡਾਂ ਦੇ ਡਿਵੈਲਪਮੈਂਟ ਦੀ ਇਦਾਂ ਦੱਸਿਆ ਕਿ ਹਰ ਇੱਕ ਪਿੰਡ 'ਚ, ਕੋਈ ਪਿੰਡ ਐਸਾ ਨਹੀਂ ਜਿਹਦੇ 10-15 ਲੱਖ ਨਾ ਆਇਆ ਹੋਵੇ। ਕਈ ਪਿੰਡਾਂ 'ਚ ਤਾਂ 80-80 ਲੱਖ ਰੁਪਈਆ ਵੀ ਪਹੁੰਚਿਆ। ਔਰ ਇਹ ਪਿੰਡ ਦੀ ਮੈਂ ਫਤਿਹ ਸਿੰਘ ਦੀ ਵੀ ਇਸ ਗੱਲ ਤੋਂ ਤਾਰੀਫ ਕਰੂੰਗਾ ਕਿ ਉਹਨੇ ਆਪਣਾ ਪਿੰਡ ਬੜਾ ਵਧੀਆ ਤਰੀਕੇ ਨਾਲ ਮਾਡਰਨ ਬਣਾਇਆ। ਜਿਹੜੀ ਹੋਰ ਕਮੀ ਰਹਿੰਦੀ ਹੈ, ਸਾਡੀ ਪੰਚਾਇਤ ਨਵੀਂ ਬਣੀ ਹੈ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿਹੜਾ ਕੰਮ ਉਹ ਪੈਂਡਿੰਗ ਰਹਿ ਗਿਆ ਕੋਈ, ਉਹ ਸਾਰੇ ਆਪਾਂ ਬਹੁਤ ਛੇਤੀ ਪੂਰਾ ਕਰਾਂਗੇ। ਸਾਡਾ ਇਸ ਪਿੰਡ ਬਹੁਤ ਵਧੀਆ, ਮੈਨੂੰ ਯਾਦ ਹੈ ਛੋਟੇ ਹੁੰਦੇ ਸੀ, ਰਣਜੀਤ ਬੈਠਾ ਆ, ਪਿੰਡਾਂ ਦੀ ਹਾਲਾਤ ਦੇਖਣ ਵਾਲੀ ਸੀ, ਲੇਕਿਨ ਅੱਜ ਸਾਡੇ ਪਿੰਡ ਇਹ ਵਧੀਆ ਬਣ ਰਹੇ ਨੇ। ਪਾਰਕ ਹੈ ਇੱਥੇ, ਸਾਰਾ ਕੁਝ ਦੇਖੋ ਸੀ, ਹਰ ਇੱਕ ਪਿੰਡ 'ਚ ਜੋ ਚਾਹੀਦਾ ਉਹ ਇੱਥੇ ਹੈ। ਸਕੂਲ 'ਚ ਬਹੁਤ ਵਧੀਆ ਗੱਲ ਹੋ ਗਈ, ਸਰਦਾਰ ਨਰੰਗ ਸਿੰਘ ਬੋਲ ਕੇ ਗਏ ਆ। ਸਾਡੇ ਦਿਮਾਗ 'ਚ ਇੱਕ ਗੱਲ ਬਿਠਾਈ ਜਾਂਦੀ ਸੀ ਕਿ ਬਈ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹ ਕੇ ਅਫਸਰ ਲੱਗ ਸਕਦੇ ਨੇ, ਪ੍ਰਾਈਵੇਟ ਸਕੂਲਾਂ 'ਚ ਵਧੀਆ ਪੜ੍ਹਾਈ ਹੁੰਦੀ ਹੈ। ਤੁਹਾਡੇ ਸਾਹਮਣੇ ਐਗਜ਼ਾਮਪਲ ਹੈ, ਤਿੰਨ ਬੱਚੇ ਸਰਕਾਰੀ ਸਕੂਲ 'ਚ ਪੜ੍ਹ ਕੇ ਤਿੰਨੇ ਅਫਸਰ ਲੱਗ ਗਏ। ਔਰ ਜਿਹੜੇ ਅਫਸਰ ਲੱਗੇ ਆ ਨਾ ਪੁਲਿਸ ਇੰਸਪੈਕਟਰ, ਉਹਦੇ ਲਈ ਲੋਕ ਕਰੋੜ ਕਰੋੜ ਰੁਪਈਆ ਚੱਕੀ ਫਿਰਦੇ ਹੁੰਦੇ ਸੀ। ਪੁੱਛੋ, ਇੱਕ ਪੈਸਾ ਤੁਹਾਡੀ ਸਰਕਾਰ ਨੇ ਲੱਗਣ ਦਿੱਤਾ? ਇੱਕ ਬੇਟੇ ਨੂੰ ਪੰਜ ਨੌਕਰੀਆਂ ਮਿਲੀਆਂ, ਕੋਈ ਸਿਫਾਰਸ਼ ਲਵਾਈ? ਅੱਜ ਤੁਸੀਂ ਇੱਕ ਗੱਲ ਦਾਅਵੇ ਨਾਲ ਕਹਿ ਸਕਦੇ ਹੋ, ਹਰ ਇੱਕ ਬੰਦਾ ਅੱਜ ਇਹ ਗੱਲ ਮੰਨਦਾ ਹੈ ਕਿ ਨਾ ਤਾਂ ਕੋਈ ਸਿਫਾਰਸ਼ ਦੀ ਲੋੜ ਹੈ ਹੁਣ, ਨਾ ਪੈਸੇ ਦੀ, ਮੈਰਿਟ ਤੇ ਆਊ। ਬਹੁਤ ਸਾਰੇ ਲੋਕ ਸਾਡੇ ਕੋਲ ਆਉਂਦੇ ਆ ਜਾਂ ਬੈਠੇ ਹੁੰਦੇ ਸਵੇਰੇ ਘਰ, ਤਾਂ ਉਹ ਬਰਫੀ ਦਾ ਡੱਬਾ ਲਿਆ, ਕੋਈ ਲੱਡੂਆਂ ਦਾ। ਕਈ ਵਾਰ ਪੁੱਛੀਦਾ ਕਿ ਵਿਆਹ ਆ ਗਿਆ? ਕਹਿੰਦੇ ਨਹੀਂ ਜੀ, ਸਾਡੇ ਬੱਚੇ ਨੂੰ ਨੌਕਰੀ ਲੱਗ ਗਈ। 54,000 ਬੱਚੇ ਨੂੰ ਆਪਾਂ ਨੌਕਰੀ ਤਕਰੀਬਨ ਦੇ ਚੁੱਕੇ ਹਾਂ ਇਹ। ਔਰ ਉਹ ਵੀ ਜਦੋਂ ਕੋਈ ਸਿਫਾਰਸ਼ ਨਹੀਂ, ਕੋਈ ਕਿਸੇ ਦੀ ਰਿਸ਼ਵਤ ਦੀ ਗੱਲ ਨਹੀਂ, ਕਿਸੇ ਮੰਤਰੀ ਕੋਲ, ਐਮਐਲਏ ਕੋਲ ਜਾਣ ਦੀ ਲੋੜ ਨਹੀਂ। ਸਰਕਾਰੀ ਸਕੂਲ ਅੱਜ ਦੇਖ ਲਓ, 188 ਬੱਚੇ ਜੇਈ ਦਾ ਐਗਜ਼ਾਮ ਹੋਏ ਚ ਪਾਸ ਹੋਏ ਨੇ। 17,000 ਸਕੂਲਾਂ 'ਚ ਵਾਈਫਾਈ ਦੇ ਆ। ਨਵੇਂ ਪ੍ਰੋਜੈਕਟਾਂ ਤਹਿਤ ਐਜੂਕੇਸ਼ਨ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਸਿੱਖਿਆ ਕ੍ਰਾਂਤੀ ਦਾ, ਅੱਜ ਮੈਨੂੰ ਲੱਗਦਾ ਉਹ ਸਾਕਾਰ ਹੋ ਰਿਹਾ, ਪਿੰਡਾਂ 'ਚ ਜਾ ਰਹੇ ਆ। ਅੱਜ ਤਿੰਨ ਪਿੰਡਾਂ ਦੇ ਪ੍ਰੋਗਰਾਮ ਸੀ ਸਕੂਲਾਂ ਦੇ ਵਿੱਚ ਜੀ, ਚ ਰਜਿੰਦਰਗੜ੍ਹ, ਭੈਣੀ ਕਲਾਂ ਤੇ ਖੇੜੀ ਭਾਈ। 30 ਲੱਖ ਤੋਂ ਉੱਪਰ ਦੀ ਗ੍ਰਾਂਟ ਸੀ ਇੱਕੋ ਪਿੰਡ ਦੇ ਵਿੱਚ, ਜਿਹੜਾ ਰਜਿੰਦਰਗੜ੍ਹ 25 ਲੱਖ ਗ੍ਰਾਂਟ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਸਰਕਾਰ ਨੇ ਦਿੱਤੀ। ਸੋ ਇਹ ਐਗਜ਼ਾਮਪਲ ਹੈ ਕਿ ਕੋਈ ਪਿੰਡ ਐਸਾ ਨਹੀਂ ਜਿੱਥੇ ਗ੍ਰਾਂਟ ਨਾ ਪਹੁੰਚੀ ਹੋਵੇ। ਆ ਸਾਡਾ ਖੇੜੀ ਭਾਈ ਕੀ ਪਿੰਡ ਬਹੁਤ ਵਧੀਆ ਸਕੂਲ ਸੀ, ਪਰ ਇਹਦੀ ਬਾਉਂਡਰੀ ਵਾਲ ਨਹੀਂ ਸੀ। ਮੱਝਾਂ ਵੜਦੀਆਂ, ਕਦੇ ਬੱਕਰੀਆਂ ਆ ਗਈਆਂ, ਬਹੁਤ ਵੱਡੀ ਪ੍ਰੋਬਲਮ ਰਹਿੰਦੀ ਸੀ। ਉਹ ਵੀ ਆ ਤੁਸੀਂ ਦੇਖਦੇ ਹੋ ਬਾਉਂਡਰੀ ਵਾਲ ਕਰ ਹੁਣ ਐਨ ਬਹੁਤ ਚੰਗੀ ਤਰ੍ਹਾਂ ਬਣਾਈ ਹੈ। ਉਹ ਸਾਰੀ ਸਮੱਸਿਆ ਹੱਲ ਹੈ। ਹੁਣ ਸਾਡੇ ਸਕੂਲਾਂ ਦਾ ਕੰਪੀਟੀਸ਼ਨ ਹੈ। ਸਰਦਾਰ ਨਰੰਗ ਸਿੰਘ ਬੋਲ ਕੇ ਗਏ ਨੇ ਕਿ ਉਹਨਾਂ ਦੇ ਤਿੰਨ, ਦੋ ਬੇਟੀਆਂ ਇੱਕ ਬੇਟੇ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਔਰ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਇੱਕ ਪੁਲਿਸ ਇੰਸਪੈਕਟਰ ਹੋਇਆ, ਬੜੇ ਵਧੀਆ ਨੌਕਰੀਆਂ ਮਿਲੀਆਂ ਨੇ ਬਿਨਾਂ ਕਿਸੇ ਸਿਫਾਰਸ਼, ਬਿਨਾਂ ਕਿਸੇ ਪੈਸੇ ਤੋਂ। ਉਹੀ ਅਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹਾਂ ਕਿ ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ, ਉਹ ਅਸੀਂ ਸਿੱਖਿਆ ਕ੍ਰਾਂਤੀ ਸਰਕਾਰੀ ਸਕੂਲਾਂ 'ਚ ਲੈ ਕੇ ਆਂਦੀ ਹੈ। ਹੁਣ ਲੋਕ ਪ੍ਰੈਫਰ ਕਰਨ ਲੱਗੇ ਸਰਕਾਰੀ ਸਕੂਲਾਂ ਨੂੰ। ਅੱਜ ਹੀ ਮੈਨੂੰ ਕਿਸੇ ਨੇ ਦੱਸਿਆ ਕਿ ਇੱਕ ਅਕਾਲ ਅਕੈਡਮੀ ਚੋਂ ਬੱਚੇ ਹਟਾ ਕੇ ਸਰਕਾਰੀ ਸਕੂਲਾਂ 'ਚ ਪੋਲੇ ਵਿਖੇ ਦਾਖਲ ਹੋਏ ਨੇ। ਵੱਖ-ਵੱਖ ਪਿੰਡਾਂ 'ਚ ਇਹੀ ਸਿਸਟਮ ਚੱਲ ਰਿਹਾ। ਅਸੀਂ ਪੰਜਾਬ ਦੇ ਲੋਕਾਂ ਨਾਲ ਜੋ ਸਿੱਖਿਆ ਕ੍ਰਾਂਤੀ ਤਹਿਤ ਵਾਅਦਾ ਕੀਤਾ ਸੀ, ਉਹ ਪੂਰਾ ਕਰ ਰਹੇ ਹਾਂ। ਪੰਜਾਬ ਦਾ ਕੋਈ ਐਸਾ ਸਕੂਲ ਨਹੀਂ ਜਿੱਥੇ ਬਾਉਂਡਰੀ ਵਾਲ ਨਹੀਂ। ਪੰਜਾਬ ਦਾ ਕੋਈ ਐਸਾ ਸਕੂਲ ਨਹੀਂ ਹੁਣ ਰਹਿ ਗਿਆ ਜਿੱਥੇ ਟਾਇਲਟਸ ਨਾ ਸਾਡੀ ਧੀਆਂ ਬੱਚਿਆਂ ਲਈ ਬਣੇ ਹੋਣ। ਲੈਬ ਬਣ ਰਹੇ ਨੇ ਔਰ ਸਮਾਰਟ ਕਲਾਸਰੂਮ ਬਣਾਏ ਜਾ ਰਹੇ ਨੇ। ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ 'ਚ 850 ਕਰੋੜ ਰੁਪਏ ਸਕੂਲਾਂ ਤੇ ਖਰਚ ਕੀਤਾ ਗਿਆ। ਸੋ ਮੈਂ ਧੰਨਵਾਦ ਮਾਨ ਸਾਹਿਬ ਦਾ, ਬੈਂਸ ਸਾਹਿਬ ਦਾ, ਸਾਡੇ ਮਾਨਯੋਗ ਸਿਸੋਦੀਆ ਸਾਹਿਬ ਜਿਹੜੇ ਗਾਈਡ ਕਰਦੇ ਉਹਨਾਂ ਦਾ, ਜਿਨ੍ਹਾਂ ਦੇ ਤਹਿਤ ਅਸੀਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆਂਦੀ ਹੈ ਔਰ ਜਿਹੜੀ ਕਮੀਆਂ ਰਹਿ ਗਈਆਂ ਉਹਨੂੰ ਬਹੁਤ ਛੇਤੀ ਪੂਰਾ ਕਰਕੇ ਅਸੀਂ ਆਪਣੇ ਸਕੂਲਾਂ ਨੂੰ ਹੁਣ ਪੰਜਾਬ ਦੇ ਮੇਨ ਸਕੂਲ ਬਣਾਵਾਂਗੇ। ਸਕੂਲ ਹੁਣ ਸਾਡਾ ਐਸਾ ਨਹੀਂ ਜਿੱਥੇ ਸਾਰੀਆਂ ਸਹੂਲਤਾਂ ਨਾ ਹੋਣ। ਹਾਂ, ਇਹ ਜ਼ਰੂਰ ਹੈ ਕਿ ਜਿਹੜੇ ਪ੍ਰਾਈਵੇਟ ਉਹ ਵੱਡੀ ਵੱਡੀ ਬਿਲਡਿੰਗਾਂ ਨੇ, ਪਰ ਉਹਨਾਂ ਦੇ ਟੀਚਰ ਸਾਡੇ ਮੁਕਾਬਲੇ ਨਹੀਂ। ਆ ਜਿਹੜੇ ਸਾਡੇ ਟੀਚਰ ਸਾਹਿਬਾਨ ਬੈਠੇ ਆ ਨਾ, ਇਹ ਚਾਰ ਚਾਰ ਟੈਸਟਾਂ ਚੋਂ ਨਿਕਲ ਕੇ ਆਉਂਦੇ ਆ, ਫੇਰ ਇਹਨਾਂ ਨੂੰ ਸਰਕਾਰੀ ਜੌਬ ਮਿਲਦੀ ਹੈ। ਔਰ ਜਿਹੜੇ ਪ੍ਰਾਈਵੇਟ ਨੇ ਉਹ 10 ਪੜ੍ਹੇ ਵੀ ਆਪਣੇ ਟੀਚਰ ਰੱਖ ਲੈਂਦੇ ਨੇ, 12 ਪੜ੍ਹੇ ਵੀ ਟੀਚਰ ਰੱਖ ਲੈਂਦੇ ਨੇ। ਸੋ ਸਾਡੇ ਟੀਚਰ ਉਹਨਾਂ ਤੋਂ ਕਿਤੇ ਅੱਗੇ ਨੇ। ਲੇਕਿਨ ਇਹ ਸਰਕਾਰਾਂ ਦੀ ਪਿਛਲਿਆਂ ਦੀ ਇੱਕ ਤਰ੍ਹਾਂ ਦੀ ਨਲਾਇਕੀ ਸੀ ਕਿ ਉਹਨਾਂ ਨੇ 1980 ਤੋਂ ਬਾਅਦ ਸਰਕਾਰੀ ਹਸਪੀਟਲ ਵੀ ਬੰਦ ਕਿਨਾਰੇ ਕਰਤੇ, ਸਰਕਾਰੀ ਸਕੂਲ ਵੀ। ਆ ਸਾਡੇ ਸਰਕਾਰੀ ਸਕੂਲ ਸੀ ਜਿੱਥੋਂ ਅਫਸਰ ਬਣਦੇ ਸੀ, ਹੁਣ ਵੀ ਬਣ ਰਹੇ ਨੇ। ਫਿਰ ਸਾਡੇ ਦਿਮਾਗ 'ਚ ਕਿਉਂ ਪਾਇਆ ਗਿਆ ਕਿ ਜਿਹੜੇ ਵੀ ਪ੍ਰਾਈਵੇਟ ਸਕੂਲ ਵਧੀਆ ਹੁੰਦੇ ਆ? ਸੋ ਤੁਹਾਡੀ ਸਰਕਾਰ ਨੇ, ਮਾਨ ਸਾਹਿਬ ਨੇ ਤੁਹਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਸਕੂਲਾਂ ਨੂੰ ਉਸੇ ਦਿਸ਼ਾ 'ਚ ਲੈ ਕੇ ਆਉਣਾ। 45 ਸਾਲ ਦਾ ਗੈਪ ਸਿਰਫ ਮਹਿਜ਼ 3 ਸਾਲ 'ਚ ਪੂਰਾ ਨਹੀਂ ਹੋ ਸਕਦਾ। ਆਪਾਂ ਹਸਪੀਟਲਾਂ 'ਚ ਵੀ ਜਾਂਦੇ ਆ, 3 ਸਾਲ 'ਚ ਸਾਰਾ ਕੁਝ 45 ਸਾਲ ਵਾਲਾ ਪੂਰਾ ਨਹੀਂ ਹੋ ਸਕਦਾ, ਲੇਕਿਨ ਬਹੁਤ ਸਾਰੀਆਂ ਸਹੂਲਤਾਂ 'ਚ ਵਾਧਾ ਹੋਇਆ। ਹੁਣੇ ਹੁਣੇ ਬਜਟ ਦੇ ਵਿੱਚ ਮਾਨ ਸਾਹਿਬ ਨੇ ਪੰਜਾਬ ਦੇ ਹਰ ਇੱਕ ਪਰਿਵਾਰ ਨੂੰ, 65 ਲੱਖ ਸਾਡਾ ਪਰਿਵਾਰ ਹੈ, 10 ਲੱਖ ਰੁਪਈਆ ਕੋਈ ਪਰਿਵਾਰ, ਚਾਹੇ ਅਮੀਰ ਹੈ, ਗਰੀਬ ਹੈ, ਉਹਦਾ ਕਾਰਡ ਬਣੂਗਾ, 10 ਲੱਖ ਰੁਪਈਏ ਦਾ ਇਲਾਜ ਫ੍ਰੀ ਹੋਊਗਾ। ਤੇ ਸਾਡੀਆਂ ਮਾਵਾਂ ਭੈਣਾਂ ਲਈ ਹੁਣ ਫੇਰ ਉਹੀ ਦੁਬਾਰੇ ਬੱਸ ਯਾਤਰਾ ਸ਼ੁਰੂ ਕਰ ਰਹੇ ਹਾਂ। ਬਹੁਤ ਸਾਰੇ ਇਸ ਵਾਰ ਪਿੰਡਾਂ ਦੇ ਵਿੱਚ ਜਿਹੜੇ ਨਵੇਂ ਪ੍ਰੋਜੈਕਟਾਂ ਦੀ ਉਹਨਾਂ ਨੇ ਬਜਟ ਦੇ ਵਿੱਚ ਐਲਾਨ ਕੀਤੇ ਨੇ ਔਰ ਲੋਕ
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਂਵਾਕ ਅਨੁਸਾਰ ਅੱਜ ਹਲਕਾ ਫਤਿਹਗੜ੍ਹ ਸਾਹਿਬ ਦੇ ਖੇੜਾ ਬਲਾਕ ਦੇ ਵਿੱਚ ਬਹੁਤ ਹੀ ਸੁਭਾਗਾ ਸਮਾਂ ਹੈ ਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਲਖਵੀਰ ਸਿੰਘ ਜੀ ਰਾਏ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਅੱਜ ਤਿੰਨ ਸਕੂਲਾਂ ਦੇ ਵਿੱਚ ਜਿੰਨੇ ਵੀ ਵਿਕਾਸ ਦੇ ਨਵੀਨੀਕਰਨ ਦੇ ਤਹਿਤ ਕੰਮ ਹੋਏ ਨੇ, ਉਹਨਾਂ ਨੂੰ ਅਰਪਣ ਕਰਨ ਦੇ ਲਈ ਤੁਹਾਡੇ ਕੋਲ ਪਹੁੰਚੇ ਨੇ। ਸੋ ਮੈਂ ਜਿੱਥੇ ਸਾਰੇ ਹੀ ਬਲਾਕ ਪ੍ਰਧਾਨ ਦਾ, ਸਰਪੰਚ ਸਾਹਿਬਾਨ ਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲੇ ਦੇ ਤਹਿਤ ਆਪਣੇ ਪਿੰਡਾਂ ਦੇ ਸਕੂਲਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਵਾਰਿਆ, ਚਾਰ ਚੰਨ ਲਾਏ ਨੇ, ਜਿਸ ਦੇ ਤਹਿਤ ਹੀ ਅੱਜ ਪਿੰਡਾਂ ਦੇ ਸਰਕਾਰੀ ਸਕੂਲਾਂ ਦੇ ਵਿੱਚ ਸਾਡੀ ਜਿਹੜੀ ਐਨਰੋਲਮੈਂਟ ਹੈ, ਦਾਖਲਾ ਹੈ, ਉਹ ਪਿਛਲੇ ਸਮੇਂ ਦੇ ਨਾਲੋਂ ਵਧੀ ਹੈ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਸੋ ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ,
Please charge.
ਚਾਰ ਦੀਵਾਰੀ ਦੀ ਗ੍ਰਾਂਟ 2,60,000 ਸੀ। ਸਾਡੇ ਬਹੁਤ ਹੀ ਮਿਹਨਤੀ ਅਧਿਆਪਕਾਂ ਵੱਲੋਂ ਬਹੁਤ ਹੀ ਇਮਾਨਦਾਰੀ ਨਾਲ, ਪਾਰਦਰਸ਼ਤਾ ਦੇ ਨਾਲ ਉਹਨੂੰ ਨੇਪਰੇ ਚਾੜ੍ਹਿਆ। ਅੱਜ ਤੁਹਾਡੇ ਸਾਹਮਣੇ ਹੈ। ਮੈਂ ਦੇਖ ਰਿਹਾ ਵੀ ਬਹੁਤ ਵਧੀਆ ਗਰਾਊਂਡ ਦੀ ਵੀ ਮੈਂ ਪ੍ਰਸ਼ੰਸਾ ਕਰਨਾ ਚਾਹੁੰਦਾ, ਜਿਸ ਦੇ ਲਈ ਬਹੁਤ ਵਧੀਆ ਮਾਹੌਲ ਹੈ, ਜਿਹੜਾ ਐਨਵਾਇਰਮੈਂਟ ਹੈ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਬਣਿਆ। ਸੋ ਮੈਂ ਇਸ ਦੇ ਲਈ ਜਿੱਥੇ ਐਮਐਲਏ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ, ਨਾਲ ਦੀ ਨਾਲ ਮੈਂ ਇਸ ਨਗਰ ਤੋਂ ਸਰਪੰਚ ਸਾਡੀ ਭੈਣ ਅਤੇ ਹੋਰ ਪੰਚ ਸਾਹਿਬਾਨ ਤੇ ਵੱਖੋ ਵੱਖਰੇ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਅਤੇ ਸਾਡੇ ਸਿੱਖਿਆ ਮਹਿਕਮੇ ਤੋਂ ਆਏ ਹੋਏ ਬਹੁਤ ਸਾਰੇ ਆਗੂ ਸਾਹਿਬਾਨ, ਲੀਡਰ ਸਾਹਿਬਾਨ, ਕਰਮਚਾਰੀ, ਸਾਡੇ ਬਲਾਕ ਰਿਸੋਰਸ ਪਰਸਨ ਬੈਠੇ ਨੇ ਲੋਹਾ ਖੇੜੀ ਸਾਹਿਬ, ਸਾਰਿਆਂ ਦਾ ਹੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਬਲਾਕ ਨੂੰ ਚਲਾਇਆ। ਦੀ ਪ੍ਰੀਖਿਆ ਹੁੰਦੀ ਹੈ, ਜਿਹੜੇ ਵੀ ਬੱਚੇ ਉਸ ਪ੍ਰੀਖਿਆ ਨੂੰ ਪਾਸ ਕਰਦੇ ਨੇ, ਹਰ ਮਹੀਨੇ ਉਹਨਾਂ ਨੂੰ 1000 ਰੁਪਈਆ ਸਕਾਲਰਸ਼ਿਪ ਮਿਲਦੀ ਹੈ, ਜਿਹੜੀ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ, ਸਿਰਫ ਤੇ ਸਿਰਫ ਸਰਕਾਰੀ ਸਕੂਲਾਂ ਦੇ ਵਿੱਚ ਹੈ। ਜੇ ਬੱਚੇ ਨੇ 8ਵੀਂ ਕਲਾਸ ਦੇ ਵਿੱਚੋਂ ਪ੍ਰੀਖਿਆ ਪਾਸ ਕੀਤੀ ਹੈ, 9ਵੀਂ, 10ਵੀਂ, 11ਵੀਂ, 12ਵੀਂ, 4 ਸਾਲਾਂ ਦੇ ਵਿੱਚ ਉਹਨੂੰ 1000 ਰੁਪਈਆ ਪਰ ਮੰਥ ਮਿਲਣਾ ਹੈ। ਇਸ ਕਰਕੇ ਮੈਂ ਸਾਰੇ ਹੀ ਜਿੰਨੇ ਇੱਥੇ ਪੇਰੈਂਟਸ ਆਏ ਹੋਏ ਨੇ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਨੀ ਚਾਹੁੰਦਾ ਕਿ ਅਗਰ ਕੋਈ ਵੀ ਕਿਸੇ ਦਾ ਭਤੀਜਾ ਜਾਂ ਭਾਈ ਜਾਂ ਹੋਰ ਰਿਸ਼ਤੇਦਾਰ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਦਾ ਹੈ, ਇੱਕ ਵਾਰੀ ਤੁਸੀਂ ਸਰਕਾਰੀ ਸਕੂਲਾਂ ਦੇ ਸਾਡੇ ਅਧਿਆਪਕਾਂ ਨਾਲ ਰਾਬਤਾ ਜ਼ਰੂਰ ਕਾਇਮ ਕਰੋ। ਉਹਨਾਂ ਨੂੰ ਪੁੱਛੋ ਵੀ ਪਿਛਲੇ ਸਮੇਂ ਦੇ ਮੁਕਾਬਲੇ ਹੁਣ ਕਿਹੜੀਆਂ ਸਹੂਲਤਾਂ ਜ਼ਿਆਦਾ ਉਪਲਬਧ ਹੋ ਗਈਆਂ। ਹੁਣ ਗੱਲ ਮੈਂ ਪਿੱਛੇ ਥੋੜ੍ਹੀ ਜਿਹੀ ਰਜਿੰਦਰਗੜ੍ਹ ਦੀ ਕਰਾਂ। ਹੁਣ ਹੀ ਉੱਥੇ ਲਗਭਗ 20 ਲੱਖ ਦੇ ਜੋ ਨਵੀਨੀਕਰਨ ਕੀਤਾ ਗਿਆ, ਉਹਦੇ ਉਦਘਾਟਨ ਸਾਡੇ ਬਹੁਤ ਹੀ
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਦੇ ਸਿੱਖਿਆ ਦੇ ਮਿਸ਼ਨ ਵਿੱਚ ਅੱਗੇ ਵਧਾਉਂਦੇ ਹੋਏ ਸਕੂਲਾਂ ਦੇ ਵਿੱਚ ਸੁਧਾਰ ਕੀਤਾ ਜਾ ਰਿਹਾ ਔਰ ਜਿਹੜੀਆਂ ਵੀ ਕਮੀਆਂ ਪੇਸ਼ੀਆਂ ਸਰਕਾਰ ਨੂੰ ਦਿਸਦੀਆਂ ਨੇ, ਉਹਨਾਂ ਨੂੰ ਹਰ ਥਾਂ ਤੇ ਦੂਰ ਕੀਤਾ ਜਾ ਰਿਹਾ ਔਰ ਬੜੀ ਜਲਦੀ ਹੀ ਜਿਹੜੇ ਬਾਕੀਆਂ ਥੋੜ੍ਹੀ ਬਹੁਤ ਕਮੀਆਂ ਰਹਿ ਗਈਆਂ ਨੇ, ਉਹ ਵੀ ਪੂਰੀਆਂ ਹੋ ਜਾਣਗੀਆਂ, ਕਿਉਂਕਿ ਇਸ ਬਜਟ 'ਚ ਪਿਛਲੇ ਸਾਲ ਨਾਲੋਂ ਐਕਸਟਰਾ ਬਜਟ ਰੱਖ ਲਿਆ ਗਿਆ ਸਿਰਫ ਐਜੂਕੇਸ਼ਨ ਵਾਸਤੇ। ਔਰ ਮੈਂ ਧੰਨਵਾਦ ਕਰਦਾ ਆਪਣੇ ਐਮਐਲਏ ਸਾਹਿਬ ਦਾ, ਮਾਨਯੋਗ ਸਿੱਖਿਆ ਮੰਤਰੀ ਦਾ ਔਰ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਉਹਨਾਂ ਨੇ ਸਾਡੇ ਸਕੂਲਾਂ ਦੀ ਨੁਹਾਰ ਬਦਲ ਦਿੱਤੀ। ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਸਾਡੇ ਅਧਿਆਪਕ ਵਿਸ਼ਵਾਸ ਦਿਵਾਉਂਦੇ ਆ ਵੀ ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਖਰੇ ਉਤਰ ਕੇ ਬੱਚਿਆਂ ਨੂੰ ਵਧੀਆ ਪੜ੍ਹਾਈ ਦੇਵਾਂਗੇ। Thank you.
ਹਾਂਜੀ ਸਰ।
ਅੱਜ ਬਹੁਤ ਹੀ ਸੁਭਾਗਾ ਦਿਨ ਹੈ ਸਾਡੇ ਹਲਕਾ ਫਤਿਹਗੜ੍ਹ ਸਾਹਿਬ ਦੇ ਖੇੜਾ ਬਲਾਕ ਦੇ ਵਿੱਚ। ਮੇਰੇ ਨਾਲ ਬਹੁਤ ਹੀ ਸਾਡੇ ਸਤਿਕਾਰਯੋਗ ਡੀਓ ਸੈਕੰਡਰੀ ਸੁਸ਼ੀਲ ਨਾਥ ਜੀ, ਅੱਜ ਜਿੰਨੇ ਵੀ ਪ੍ਰੋਗਰਾਮ ਸੀ ਉਹਨਾਂ ਦੇ ਵਿੱਚ ਇਹਨਾਂ ਨੇ ਬਹੁਤ ਹੀ ਵਧੀਆ ਸ਼ਮੂਲੀਅਤ ਕੀਤੀ ਤੇ ਅਧਿਆਪਕਾਂ ਨੂੰ ਜਿੱਥੇ ਗਾਈਡ ਕੀਤਾ, ਨਾਲ ਦੀ ਨਾਲ ਮਾਪਿਆਂ ਨੂੰ ਵੀ ਇਹਨਾਂ ਨੇ ਗਾਈਡ ਕੀਤਾ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ। ਇੱਥੇ ਮੈਂ ਦੱਸਣਾ ਚਾਹੁੰਦਾ ਵੀ ਪਿਛਲੇ 3 ਸਾਲਾਂ ਦੇ ਵਿੱਚ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਇੰਨਾ ਵਧੀਆ ਇਨਫਰਾਸਟਰਕਚਰ ਆਇਆ ਹੈ, ਚਾਹੇ ਚਾਰ ਦੀਵਾਰੀ ਹੈ, ਚਾਹੇ ਰੂਮ ਨੇ, ਚਾਹੇ ਕਮਰਿਆਂ ਦੇ ਹੋਰ ਵਧੇਰੇ ਗ੍ਰਾਂਟ ਹੈ ਜਾਂ ਫਰਸ਼ ਨੇ, ਮਤਲਬ ਕਿ ਈਵਨ ਕਿ ਟੋਇਲਟਸ ਵੀ ਲੜਕੇ ਅਤੇ ਲੜਕੀਆਂ ਦੇ ਵੱਖੋ ਵੱਖਰੇ ਬਣਾਏ ਗਏ ਨੇ। ਇਸ ਦੇ ਲਈ ਸਾਡੇ ਮਾਣਯੋਗ ਐਮਐਲਏ ਲਖਵੀਰ ਸਿੰਘ ਜੀ ਰਾਏ ਨੇ ਦਿਲ ਖੋਲ੍ਹ ਕੇ ਗ੍ਰਾਂਟਾਂ ਦਿੱਤੀਆਂ ਨੇ। ਪਿੱਛੇ ਅਸੀਂ ਗੱਲ ਕਰੀਏ ਵੀ 27 ਲੱਖ ਰੁਪਈਆ ਇਕੱਲੇ ਰਜਿੰਦਰਗੜ੍ਹ ਸਕੂਲ ਦੇ ਵਿੱਚ ਆਇਆ।
ਬਹੁਤ ਹੀ ਮੈਂ ਕਹਿੰਦਾ ਵੀ ਡੀਓ ਸਾਹਿਬ ਉਹਦੀ ਖੁਦ ਨਿਗਰਾਨੀ ਕਰ ਰਹੇ ਨੇ, ਪਾਰਦਰਸ਼ਤਾ ਨਾਲ ਉਹ ਲੱਗ ਵੀ ਰਿਹਾ। ਉਸ ਤੋਂ ਬਾਅਦ ਅਸੀਂ ਭੈਣੀ ਕਲਾਂ ਸਕੂਲ ਦੇ ਵਿੱਚ ਉਦਘਾਟਨ ਕੀਤਾ, ਉੱਥੇ 2,60,000 ਦੀ ਗ੍ਰਾਂਟ ਸੀਗੀ। ਉਸ ਤੋਂ ਇਲਾਵਾ ਇੱਥੇ ਵੀ ਆ ਚਾਰ ਦੀਵਾਰੀ ਦੀ ਗ੍ਰਾਂਟ 2,60,000 ਰੁਪਈਆ। ਮੈਂ ਹੁਣ ਇੱਥੇ ਮਾਪਿਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਸਰਕਾਰੀ ਸਕੂਲਾਂ ਦੇ ਨਾਲ ਰਾਬਤਾ ਕਾਇਮ ਕਰੋ ਤਾਂ ਕਿ ਸਰਕਾਰੀ ਸਕੂਲਾਂ ਦੇ ਇਨਫਰਾਸਟ੍ਰਕਚਰ ਦਾ ਪਤਾ ਲੱਗ ਸਕੇ ਕਿ ਕਿੰਨਾ ਵਧੀਆ ਇੱਥੇ ਮਾਹੌਲ ਹੈ, ਕਿੰਨਾ ਵਧੀਆ ਇਨਵਾਇਰਨਮੈਂਟ ਹੈ, ਤਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ ਵੀ।
ਹਾਂਜੀ ਭੈਣ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਕਲੇਰ ਜੀ, ਮੈਂ ਇਹਨਾਂ ਸਰ ਦੀ ਸਟੂਡੈਂਟ ਹਾਂ ਜੀ, ਸਟੂਡੈਂਟ ਸੀ। ਮੈਂ ਜੀ 94 95 ਸਨ ਚ, 1994 95 ਇਹਨਾਂ ਕੋਲ ਪੜ੍ਹੀ ਹਾਂ ਜੀ, ਅਲੀਪੁਰ ਸੌਂਡੀਆਂ ਹੈਡਮਾਸਟਰ ਹੈੱਡ ਸੌਂਡਾ ਹੈੱਡ ਅਲੀਪੁਰ ਸੌਂਡੀਆਂ ਸਕੂਲ ਚ, ਹਾਂਜੀ, ਸਰਕਾਰੀ ਸਕੂਲ ਚ। ਮੈਨੂੰ ਕਾਫੀ ਟਾਈਮ ਬਾਅਦ ਜਦੋਂ ਮੈਂ ਇਹਨਾਂ ਨੂੰ ਦੇਖਿਆ ਜੀ ਅੱਜ, ਇੱਕ ਲੱਖ ਤੇ ਰਿਹਾ ਨਹੀਂ ਗਿਆ ਜਦੇ ਮੈਂ ਮਿਲੀ ਇਹਨਾਂ ਨੂੰ ਤੇ ਦੱਸਿਆ। ਹਾਂਜੀ, ਇਹ ਬਹੁਤ ਵਧੀਆ ਟੀਚਰ ਸੀ ਸਾਨੂੰ। ਇਹਨਾਂ ਦਾ ਅੱਜ ਵੀ ਮੈਨੂੰ ਯਾਦ ਆ ਜਿਵੇਂ ਸਾਡੀ ਕਲਾਸ ਲਵਾਉਂਦੇ ਹੁੰਦੇ ਸੀ।
Thank you.
Thank you.